ਲੋ ਜੀ, ਆਪਾਂ ਬਣਾਉਣੇ ਗੁਆਰੇ ਦੀਆਂ ਫਲੀਆਂ। ਘਿਓ ਪਾ ਕੇ ਧਰਤੀ ਆਪਾਂ ਸਬਜ਼ੀ। ਲੋ ਜੀ, ਆਪਾਂ ਮਸਾਲੇ ਸਾਰੇ ਪਾ ਕੇ ਤੇ ਫਲੀਆਂ ਪਾਤੀਆਂ ਗੁਆਰੇ ਦੀਆਂ। ਲਓ ਜੀ, ਆਪਾਂ ਵਿੱਚ ਇਹਦੇ ਪਾਤੀ ਹੁਣ ਲੱਸੀ। ਲੱਸੀ ਸਾਰੀ ਵਿੱਚੇ ਸੁੱਕ ਜੂਗੀ ਤੇ ਵਧੀਆ ਬਣ ਜਾਣੀ ਹੈ ਫਲੀਆਂ। ਤੁਸੀਂ ਲੱਸੀ ਪਾ ਕੇ ਬਣਾਇਓ, ਬਹੁਤ ਵਧੀਆ ਬਣਦੀਆਂ। ਦੇਖੋ ਜੀ, ਜਿਹੜੀ ਆਪਾਂ ਲੱਸੀ ਪਾਈ ਸੀ ਬਿਲਕੁਲ ਵਿੱਚ ਮਿਕਸ ਹੋ ਗਈ, ਨਾ ਪਤਾ ਲੱਗਦਾ ਵੀ ਲੱਸੀ ਪਾਈ। ਇਹਦੇ ਨਾਲ ਸੌਫਟ ਰਹਿੰਦੀਆਂ ਜਿਹੜੀਆਂ ਫਲੀਆਂ ਨਾ, ਨਰਮ ਫਲੀਆਂ ਬਣਦੀਆਂ, ਬਾਹਲੀਆਂ ਕਰੜੀਆਂ ਜਿਹੀਆਂ ਨਹੀਂ ਬਣਦੀਆਂ। ਦੇਖੋ ਕਿੰਨੀ ਵਧੀਆ ਬਣੀ ਤੇ ਸਵਾਦ ਵੀ ਬਣਦੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਓ। ਲਓ ਜੀ, ਧਰਤੀ ਆਪਾਂ ਸਬਜ਼ੀ। ਹੁਣ ਆਪਾਂ ਗੁੰਨਦੇ ਹਾਂ ਜੀ ਆਟਾ।